ਜੰਨਤ ਦਿਖਾਊਂ ਜੰਨਤ।
कितने बनाऊँ? एक दो
ਓਏ ਹੋਏ ਹੋਏ ਹੋਏ, ਵਧੀਆ ਜਿਹਾ ਬਣਾ ਦੇ। ਹਾਂ, ਕਿੱਦਾਂ
दो बना दूँगा। ਵਧੀਆ ਵਧੀਆ
ਕਿੱਦਾਂ, ਕੀ ਹਾਲ ਆ?
बढ़िया एकदम।
ਬੜੇ ਦਿਨਾਂ ਬਾਅਦ ਆਇਆ।
मैं तो डेली आ रहा हूँ, तुम उन्हें बना रहे हो।
ਹੂੰ
मैं तो डेली आ रहा हूँ, तुम उन्हें बना रहे हो।
ਹੂੰ ਪੌਂਪੀ ਜੀ ਮਾਰ ਕੇ ਲੰਘ ਜਾਂਦਾ, ਰੁਕ ਵੀ ਜਾਇਆ ਕਰ ਯਾਰ। ਮੈਨੂੰ ਸਪੈਸ਼ਲ ਚਣੇ ਬਣਾ ਕੇ ਦੇਣੇ ਆ। ਤੇਰੇ ਕੋਲ ਦੂਜਾ ਹੈਗਾ ਪਲੇਟ ਵਾਲਾ?
आज भी मुझसे क्या यार, आ कोली से दूंगा ही ना छोले, आ कोली से ये बीस वाला आएगा, पंद्रह वाला छोटे हैं।
ਇਹ ਕਿੰਨੇ ਦਾ ਇੱਕ ਯਾਰ? ਆ ਵੀਹ ਵਾਲਾ ਬਣਾ ਦੇ। ਛੋਲੇ ਹੋਰ ਬਣਾਈ ਯਾਰ ਮੇਰੇ ਲਈ। ਅੱਛਾ, ਹਰੇ ਬਣਾਈ ਮੇਰਾ ਭਰਾ।
चटनी नहीं डालूँ?
ਹੈਂ, ਡਾਲ ਦੇ ਚਟਨੀ।
चटनी क्या क्या चीज़ नहीं डालूँ बताओ?
ਹੈਂ, ਮਿਰਚ ਘੱਟ ਪਾਈ ਮਾੜੀ ਜਿਹੀ ਬਸ।
क्या क्या चीज़ नहीं डालूँ?
ਹੋਰ ਕਿੱਦਾਂ? ਲਓ ਬਈ,
कुलचे खाओ।
ਕੁਲਚੇ ਖਾਓ ਬਾਈ ਦੇ ਕੁਲਚੇ। ਬਾਈ, ਕੀ ਨਾਮ ਆ ਤੇਰਾ?
मेरा महेश।
ਹੈਂ, ਮੋਹ ਬੇਹੋਸ਼
महेश। बेहोश नहीं है, महेश।
ਮਹੇਸ਼ ਮਹੇਸ਼ ਮਹੇਸ਼, ਆਈ ਲਵ you.
महेश।
Mahesh ਦੇ ਮਸ਼ਹੂਰ ਕੁਲਚੇ। ਆ ਚਾਰ ਕਿੱਦਾਂ ਲਾਏ ਤੂੰ? ਹੈਂ, ਅੰਦਰ ਚਾਰ ਆ?
अंदर भी बनाए दो तुम्हारे वास्ते बनाए, दो उनके वास्ते।
ਉਹ ਮੈਂ ਇੱਕ ਖਾਣਾ ਸੀ ਯਾਰ। ਹੈਂ, ਮੇਰੇ ਤੋਂ ਚਾਰ ਦੋ ਕਿੱਥੋਂ ਖਾ ਹੋਣੇ? ਇਹ ਬੰਦੇ ਦੇ ਕੁਲਚੇ ਬਹੁਤ ਫੇਮਸ ਆ ਆਦਮਪੁਰ ਦੇ ਵਿੱਚ। ਐਦਾਂ ਕਰ, ਐ ਇੱਕ ਉਂਗਲੀ ਨਹੀਂ ਮਾਮਾ, ਗਾਲ ਕੱਢੀ ਜਾਂਦਾ, ਦੋ ਉਂਗਲਾਂ ਕਰ।
दो।
ਇੱਕ ਉਂਗਲੀ ਨਹੀਂ ਕਰਨੀ, ਉਂਗਲੀ ਵੱਢ ਦਿੰਦੇ ਆ ਕਈ।
अच्छा।
ਠੀਕ ਆ, ਫਿਲਮਾਂ ਨਹੀਂ ਦੇਖੀਆਂ, ਇਦਾਂ ਕਰਦੇ ਹੁੰਦੇ?
हाँ, वो काट देते हैं वहीं पे। हाँ,
ਹਾਂ, ਇੱਦਾਂ ਹੀ ਕਾਟ ਦੇਤੇ ਹੈ ਉਹ। ਹੋਰ ਫੇਰ ਕੁਲਚੇ ਬਣਾਉਣੇ ਕਿੱਥੋਂ ਸਿੱਖੇ ਫਿਰ?
मैं लुधियाना।
ਲੁਧਿਆਣਿਓ?
हाँ जी हाँ जी।
ਕਿੰਨੀ ਕੁ ਦਿਹਾੜੀ ਪੈ ਜਾਂਦੀ? ਪੈ ਜਾਂਦੀ ਦੋ ਤਿੰਨ ਹਜ਼ਾਰ ਰੁਪਈਆ?
तीन हजार।
ਤਿੰਨ ਹਜ਼ਾਰ ਪੈ ਜਾਂਦੀ ਆਰਾਮ ਨਾਲ। ਮਹੀਨੇ ਦਾ ਨੱਬੇ ਹਜ਼ਾਰ ਕਿਤੇ ਨਹੀਂ ਗਿਆ ਨਾ।
नब्बे हजार।
ਹੈ ਭੈਣ ਚ ਤਵਾ ਜਿਹਾ ਲਾ ਗਿਆ ਨਾ, ਖਿੱਚ ਕੇ ਰੱਖਿਆ ਕੰਮ। ਵਧੀਆ ਭਰਾਵਾ, ਤੂੰ ਮਿਹਨਤ ਕਰਦਾ। ਪਹਿਲਾਂ ਤਾਂ ਤੂੰ ਸਾਈਕਲ ਹੁੰਦਾ ਸੀ ਨਾ, ਹੁਣ ਤੂੰ ਟੀ ਵੀ ਐਸ ਦੀ ਲੈ ਲਈ ਹੈ ਨਾ।
हाँ, ठीक है भाई।
ਹੂੰ, ਵਧੀਆ। ਕੀ ਕੀ ਪਾਉਂਦਾ ਛੋਲਿਆਂ ਦੇ ਨਾਲ? ਇਕੱਲੇ ਛੋਲੇ ਹੀ ਆ, ਆਲੂ ਹੈ ਨਹੀਂ?
नहीं, छोले आलू छोले हैं, गोभी आ, मूली भी हैगी, टमाटर भी हैगा
ਫੇਰ ਪਾਉਂਦਾ ਨਹੀਂ ਤੂੰ, ਮੈਨੂੰ ਕੱਲਾ ਹੀ ਪਾ ਕੇ ਦੇ ਦਿੱਤਾ।
और नींबू भी हैगा।
ਪਾ ਪਾ ਸਾਰਾ ਕੁਛ। ਇਹ ਤੂੰ ਹਨਾ ਬਾਬਾ ਉਹ ਖੋਲ ਲਾ, ਮੈਂ ਤੈਨੂੰ ਸਹੀ ਸਲਾਹ ਦੇਵਾਂ, ਰੈਸਟੋਰੈਂਟ ਖੋਲ ਲਾ ਕੁਲਚਿਆਂ ਦਾ, ਪੈਸੇ ਪੂਸੇ ਜੋੜ ਕੇ। ਆ ਦੇਖੀ ਲੂ ਨਾ ਹੋ ਜਾਣ ਇਹਨਾਂ ਦੇ, ਪਾਥੀ ਨਾ ਬਣ ਜਾਵੇ।
नहीं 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 नहीं, मैं करा।
ਆਹ ਦੇ ਦੀ। ਅੱਛਾ, ਮੈਨੂੰ ਨਰਮ ਜਿਹਾ।
ਆ ਡੂੰਘਾ ਅੰਦਰ ਲੁਕੋ ਕੇ ਕਾਹਦੇ ਰੱਖਦੇ ਹੁੰਦੇ, ਇਹਨੂੰ ਬਾਹਰ ਰੱਖ ਲਿਆ ਕਰੋ ਤਾਂ।
क्या जी?
ਓਏ ਹੋਏ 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 ਹੋਏ, ਕਿਆ ਬਾਤ ਹੈ ਬਈ। ਤੂੰ ਕੁਛ ਮਰ ਜੋ ਮਰਜ਼ੀ ਪਾ ਕੇ ਦੇ ਦੇਵੇਂ ਨਾ ਡੂੰਘੇ ਦੇ ਵਿੱਚ, ਇੱਥੇ ਕਿਹੜਾ ਪਤਾ ਲੱਗਣਾ ਨਾ। ਹਾਂਜੀ, ਕੁਲਚਾ ਖਾਣਾ ਤੁਸੀਂ? ਆ ਜਾਓ ਆ ਜਾਓ ਆ ਜਾਓ ਆ ਜਾਓ, ਚਟਣੀ ਪਾ ਕੇ। ਆ ਆਪਣਾ ਸਟੂਡੀਓ ਬਈ, ਜੈਗੁਆਰ ਇੰਕ ਟੈਟੂ। ਆ ਆਪਣੀ ਮਾਰਕੀਟ ਆਦਮਪੁਰ ਦੀ। ਅੱਤ ਜੀ ਕਰਾ ਦੇ, ਤੇਰਾ ਬਲੌਗ ਬਣਦਾ ਪਿਆ, ਤੈਨੂੰ ਬਹੁਤ ਦੁਨੀਆ ਨੇ ਲਾਈਕ ਫੇਮਸ ਕਰਨਾ ਹੈ।
यार मेरा भी यार वो ठीक है, मैं मैं कह रहा हूँ मेरा भी वो बना देना यार, वो बना देना ना टैटू।
ਹੈ ਕਿਆ ਟੈਟੂ?
हम्म।
ਆ ਜਾ, ਕੁਲਚਾ ਬਣਾ ਦਵਾਂ ਤੇਰੇ।
<laughs> हाँ,
ਹੈਂ, ਕੌਲੀ ਦੇ ਵਿੱਚ ਚਣੇ ਰੱਖ ਕੇ ਸਾਈਡ ਤੇ ਕੋ ਕੁਲਚਾ ਰੱਖ। ਇੱਥੇ ਖਾ ਲਵਾਂ ਖੜ ਕੇ ਦੋ ਮਿੰਟ?
खा लो खा लो खा लो, कोई ना।
ਹੈਂ, ਡਬਲ ਰੋਟੀ ਦਾ ਦੇ।
खा लो।
ਬਾਬੇ ਚੈੱਕ ਕਰਦੇ ਆ,
चम्मच दे मैं
ਚਟਨੀ ਘੱਟ ਆ ਮਾੜੀ ਜਿਹੀ। ਤੂੰ ਇਹ ਕੋਰਸ ਕੀਤਾ ਹੀ ਹੈਂ?
कितने मैंने?
ਹੂੰ
हाँ, बिना कोर्स से कितने के होना है?
ਕੁਲਚਿਆਂ ਦਾ
हाँ।
ਤਾਂ ਹੀ ਇੰਨੇ ਸਵਾਦ ਬਣਾਉਂਦਾ। ਕੁਛ ਕਹਿਣਾ ਤਾਂ ਨਹੀਂ ਚਾਹੁੰਦਾ ਤੂੰ? ਹੂੰ ਬੋਲਦਾ ਨਹੀਂ
हैं? दसो दसो दसो।
कुछ बोलेगा तो नहीं?
किसके लिए
अपने कुलचे के लिए कुछ चार लाइनें बोलना चाहते हो आप?
बोलना कि यार बस स्वाद है।
भाई मेरा कुलचा महान।
हाँ, एक मिनट यार।
ਇਹ ਬਾਬੇ ਡਿਲੀਵਰੀ ਕਰਨ ਗਿਆ, ਚੱਕ ਕੇ ਜੇਬ ਚ ਪਾ ਲਵਾਂ, ਉਹਨੂੰ ਕਿਹੜਾ ਪਤਾ ਲੱਗਣਾ।
कोई नहीं, खा लो, इतने ही खा आ जाऊंगा।
ਇਹ ਬਾਈ ਦਾ ਕੁਲਚਾ ਨੰਬਰ ਵਨ ਕੁਲਚਾ। ਕਿਹੜਾ? ਹੋਰ ਕਿੱਦਾਂ ਸਿਹਤਾਂ ਕਿੱਦਾਂ ਯਾਰ? ਮੰਜਾ ਘਰੇ ਤੋੜ ਦਿੱਤਾ ਯਾਰ ਮੇਰੇ ਬਾਪੂ ਨੇ, ਉਹ ਬਣਾਉਣਾ ਯਾਰ।
ਚਲੋ ਚਲੋ।
ਤੇਰਾ ਸੋਮਵਾਰ ਦੇ ਸੋਮਵਾਰ ਆਉਂਦਾ ਹੁੰਦਾ,
ਜਬ ਮਨ ਆਏ ਜਦੋਂ ਆਂਦੇ।
ਹੁਣ ਕਦੋਂ ਆਉਂਗਾ ਤੂੰ?
ਬਤਾਓ ਕਦੋਂ ਆ ਜਾਏ।
ਮੈਂ ਫਰੇਮ ਲੈ ਆਉਂਗਾ ਚੱਕ ਕੇ ਇੱਥੇ, ਸੋਮਵਾਰ ਨੂੰ ਗੇੜਾ ਮਾਰ ਕੇ ਜਾਈਂ ਫੇਰ।
ਹਾਂ। ਹਾਂ।
ਪੱਕਾ ਰਹਿ ਗਿਆ ਭਾਈਆ, ਦੇਖੀ ਭਾਈਆ ਲੱਗਾ ਹੀ ਥੱਲੇ ਦੇਣ।
ਆਹੋ।
ਉੱਦਾਂ ਹੀ ਮੰਜਾ ਮੇਰਾ ਟੁੱਟਾ ਨਹੀਂ ਹੈਗਾ। ਤੂੰ ਬੰਨ ਹੋਣਾ ਦੇਖੀ, ਕੁੰਡੀ ਨਹੀਂ ਖੋਲਣੀ ਮੈਂ ਅੰਦਰੋਂ। ਆਹ ਕਿੱਲੀ ਪਿਆ
तुम्हारे वास्ते।
ਸਾਇਨ ਯਾਰ, ਜੇ ਮੇਰੇ ਤੋਂ ਨਾ ਖਾ ਹੋਇਆ ਕੁਲਚਾ ਵਾਪਸ ਵੀ ਕਰ ਲੈਂਦਾ।
कोई नहीं, वापस ही हो जाता, वापस ही होता है, वापस ही हो जाता है।
ਓਏ ਹੋਏ ਹੋਏ, ਐ ਕਰਦੇ ਹੁਣ ਦੋ ਉਂਗਲਾਂ। ਹਾਂ ਬਾਬੇ, ਹੋਰ ਗੱਲਾਂ ਦੀਆਂ ਗੱਲਾਂ। ਇਹਦਾ ਕੁਲਚਾ ਮੈਨੂੰ ਪਹਿਲਾਂ ਪਹਿਲਾਂ ਨਹੀਂ ਸੀ ਸਵਾਦ ਲੱਗਦਾ ਹੁੰਦਾ ਸੀ, ਹੁਣ ਮੈਨੂੰ ਜਾਨ ਨਿਕਲ ਜਾਂਦੀ ਇਹਦੇ ਕੁਲਚੇ ਵਾਲੀ ਰੇਹੜੀ ਦੇਖ ਕੇ। ਆਹ ਦੇਖੋ, ਏਦਾਂ ਕਰ,
काट दूँ बीच में से?
ਇਹਨੂੰ ਭਰ ਦੇ, ਆਹ ਛੋਲੇ ਮੇਰੇ ਹੀ ਪਾ ਦੇ।
ना ना, मैं आई आई कर देना, वो खा लेता हूँ। ज़्यादा फुल तो नहीं जाए पेट?
ਹੈਂ? ਨਹੀਂ ਨਹੀਂ
घर में पढ़ दूँ, इधर से पढ़ दूँ तो।
ਯਾਰ, ਆ ਵੀ ਪਏ ਆ ਇੰਨੇ,
हेलो,
ਪਾ ਦੇ ਆ ਵੀ ਯਾਰ, ਕੁਛ ਨਹੀਂ ਹੁੰਦਾ।
ਉਹੀ ਤਾਂ ਕਹਿਣਾ ਪਿਆ, ਉਹੀ ਕਰਦਾ।
ਥੋੜੀ ਚਟਨੀ ਪਾ ਦੇ ਯਾਰ, ਸੁੱਕਾ ਕੰਮ ਹੋਇਆ ਨਾ।
ਭਾਈ ਦੇਖਦਾ ਗਿੰਬਲ।
एक मिनट।
ਹੈਲੋ।
तो ये पाजी इतना भी भर देता है, ये मत दिखाना भी।
ਸੈਂਟਰ
<laughs> काहे का तो, तो गंदी आदत है
हाँ
ਨਹੀਂ
इसकी।
ऐसे भी भाई निकाल कर भाई भर देता है कुलचा।
ਹੈਗੇ। ਨਹੀਂ ਨਹੀਂ, ਇੱਥੇ ਕਿਸੇ ਨੂੰ ਦੇਣੇ ਆ। ਓਕੇ।
अपनी अपनी जो ये रेस्टोरेंट वाली शॉप है, इसका नाम बताइए।
ਭਾਈ ਦੇਖ।
कौन सा?
ਭਾਈ
ਆਹ ਮੁੰਡੇ ਤੋਂ ਪੈਸੇ ਪਾ ਲਾ ਯਾਰ। ਯਾਰ ਚਟਨੀ ਨਹੀਂ ਪਾਈ, ਦੇਖ ਲਾ ਤੂੰ।
एक मिनट एक मिनट, चटनी कोई नहीं और।
ਹੁਣ ਤੂੰ ਇਹਦੀ ਉੱਪਰ ਪਾ ਦੇਣੀ ਹੈ।
ਮੇਰੇ ਵੀ ਨਿੰਬੂ ਸਿੱਟੋ ਯਾਰ, ਮੈਂ ਦੇ
ਪਾ ਉਹਦੇ ਵੀ ਨਿੰਬੂ ਭਰਾ ਦੇ।
आ जाओ आ जाओ आ जाओ आ जाओ। नींबू तो उसमें ही पाया यार।
ਖੱਟਾ ਕਰ ਦੇਣਾ ਮੈਂ।
और जो बना वो भारी हो जाऊंगे।
ਸਾਡੇ ਬਾਈ ਵੀ ਖਾ ਰਹੇ ਆ ਕੁਲਚਾ। ਮੁੰਡਿਆਂ ਨੂੰ ਸੁਪਨੇ ਆਉਂਦੇ ਹੁੰਦੇ ਕੁੜੀਆਂ ਦੇ, ਸਾਨੂੰ ਸਾਲੇ ਕੁਲਚਿਆਂ ਦੇ ਆਉਂਦੇ ਆ। ਕੀ ਆ ਤੇਰੇ ਕੁਲਚੇ ਜਿੱਦਾਂ ਦਾ ਯਾਰ?
गुजरात में
ਕਿੱਦਾਂ, ਠੀਕ ਆ?
हो गया खाना
ਕਿ ਮੈਂ ਚੱਕ ਕੇ ਵੀਹ ਰੁਪਏ ਖਰਚੇ ਅੱਜ। ਮੈਂ ਸਾਜਨ ਤੈਨੂੰ ਉੱਤੇ ਪੰਤਾਲੀ ਸੌ ਰੁਪਈਆ ਪਾ ਦਿੰਦਾ ਫਿਰ ਬਾਅਦ ਚੋਂ ਪਾਉਂਗਾ ਫਿਰ ਸ਼ਾਮ ਤੇ ਜੀ ਨੂੰ। ਚੱਲ ਚੱਲੀਏ, ਥੋੜੀ ਦੇਰ ਕੰਮ ਹੋ ਜਾਵੇ, ਚੱਲ ਚੱਲੀਏ।
ਇਹਦੇ ਕਿੰਨੇ ਪੈਸੇ ਹੋਏ?
अपने चालीस।
ਚਾਲੀ।
हेलो,
ਲਿਖ ਲਾ ਕਾਪੀ ਦੇ ਕਿਤੇ, ਅੱਛਾ ਲੈ ਲਾ ਬਾਹਰ। ਬਹੁਤ ਵਧੀਆ ਲੱਗਾ ਯਾਰ ਕੁਲਚਾ।
ये हमारा शहर की नाम हो
ਮਹਾਰਾਜਾ ਪੈਲੇਸ।
महाराजा पहले से, महाराजा पहले से ही है वो।
हम्म हाँ,
मैं उतना तो पता है, मैं समझा और कोई नाम लेते हो शायद।
महाराजा मार्केट कह देते हैं इनको।
महाराजा महाराजा
वैसे तो आप मेरी शॉप का नाम ले लोगे, सब जानते हैं।
ਪੰਜ ਚਾਰ ਹਜ਼ਾਰ।
ਚਟਨੀ ਪਾਈ ਥੋੜੀ ਇੱਥੇ।
मैं कार्टून बनवाना आ जाऊँ तो कितना खर्चा आ जाऊँगा?
ਉਹ ਆ ਜੀ ਤੂੰ ਖਰਚਾ ਤੈਨੂੰ
दस दो हज़ार।
ਕੁਲਚੇ ਲਈ ਪੱਚੀ ਤੀਹ ਭਰ ਕੇ, ਟੈਟੂ ਤੇਰੇ ਬਣਾ ਦੂੰਗਾ।
सही है, सही है।
ਆਨੰਦ। ਚੱਲ ਠੀਕ ਆ, ਬਾਏ ਕਰ ਦੇ।